21 August ਨੂੰ ਵਿਸ਼ਵ ਸੀਨੀਅਰ ਸਿਟੀਜ਼ਨ ਦਿਵਸ ਮਨਾਇਆ ਜਾਂਦਾ ਹੈ, ਪਰ ਇਸ ਦਿਨ ਤੇ ਸਰਕਾਰ ਜਾਂ ਕਿਸੇ ਸੰਸਥਾ ਵੱਲੋਂ ਸੀਨੀਅਰ ਸਿਟੀਜ਼ਨ ਦੇ ਲਈ ਕੋਈ ਖਾਸ ਪ੍ਰੋਗਰਾਮ ਨਹੀਂ ਕਰਵਾਏ ਜਾਂਦੇ। ਪਰ Bathinda ਵਿਖੇ ਹਰ ਸਾਲ ਆੜੀ ਆੜੀ ਸੰਸਥਾ ਵੱਲੋਂ ਇਸ ਦਿਨ ਬੜੀ ਧੂਮਧਾਮ ਨਾਲ ਇਹ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਜਿੱਥੇ ਸੀਨੀਅਰ ਸਿਟੀਜ਼ਨ ਨੂੰ ਸੱਦਾ ਦਿੱਤਾ ਜਾਂਦਾ ਹੈ ਤੇ ਅਗਾਂਹਵਧੂ ਸੀਨੀਅਰ ਸਿਟੀਜ਼ਨ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। ਇਸ ਪ੍ਰੋਗਰਾਮ ਦੇ ਵਿੱਚ ਬਜ਼ੁਰਗਾਂ ਵੱਲੋਂ ਹੀ ਪ੍ਰੋਗਰਾਮ ਪੇਸ਼ ਕੀਤੇ ਜਾਂਦੇ ਹਨ। ਇਸ ਮੌਕੇ ਤੇ ਚੇਅਰਮੈਨ ਜਤਿੰਦਰ ਭੱਲਾ ਵੱਲੋਂ ਅਗਾਂਹਵਧੂ ਸੀਨੀਅਰ ਸਿਟੀਜ਼ਨ ਨੂੰ ਸਨਮਾਨਿਤ ਵੀ ਕੀਤਾ ਗਿਆ।
ਆਪਾਂ ਅੱਜ ਇਕੱਠੇ ਹੋਏ ਆ ਵਿਸ਼ਵ ਸੀਨੀਅਰ ਸਿਟੀਜ਼ਨ ਦਿਵਸ, ਜਿਹੜਾ ਕਿ 21 August ਨੂੰ ਥਾਪਿਆ ਤਾਂ ਜ਼ਰੂਰ ਗਿਆ ਹੈ, ਪਰ ਇਸ ਦਾ ਜੋ Celebration ਆ ਉਹ ਕਿਸੇ ਮੈਂ ਦੇਖੀ ਨਹੀਂ ਸੀ ਇਸ ਤੋਂ ਪਹਿਲਾਂ। ਇਸੇ ਹੀ ਥਾਟ ਨੂੰ ਲੈ ਕੇ 2019 ਦੇ ਵਿੱਚ ਆੜੀ ਆੜੀ ਫਾਊਂਡੇਸ਼ਨ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਸੀ ਕਿ ਇਹ ਵੀ ਜੋ ਬਜ਼ੁਰਗਾਂ ਦਾ ਦਿਨ ਹੈ, ਜੇ ਥਾਪਿਆ ਗਿਆ ਤਾਂ ਇਸ ਨੂੰ ਵੀ ਕਿਸੇ ਵੱਡੇ ਪੱਧਰ ਤੇ ਮਨਾਇਆ ਵੀ ਜਾਣਾ ਚਾਹੀਦਾ। ਤਾਂ Bathinda ਦਾ ਸੁਭਾਗ ਹੈ ਕਿ ਇਹ ਸਾਨੂੰ ਇਨੀਸ਼ੀਏਟ ਕੀਤਾ ਅਸੀਂ Bathinda ਤੋਂ ਆੜੀ ਆੜੀ ਫਾਊਂਡੇਸ਼ਨ ਦੇ ਬਿਹਾਫ ਤੇ 2019 ਦੇ ਵਿੱਚ, ਤੇ ਲਗਾਤਾਰ 5 ਸਾਲ ਤੋਂ ਇਹ ਦਿਨ ਮਨਾਉਂਦੇ ਆ ਰਹੇ ਹਾਂ। ਤੇ ਇਸ ਸਾਲ ਵੀ ਇਸ ਪ੍ਰੋਗਰਾਮ ਨੂੰ ਮਨਾ ਕੇ ਬੜਾ ਮਾਣ ਮਹਿਸੂਸ ਕਰਦੇ ਪਏ ਹਾਂ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬਜ਼ੁਰਗਾਂ ਦੀਆਂ ਨੂੰ ਬੁਲਾ ਕੇ ਉਹਨਾਂ ਨੂੰ ਐਂਟਰਟੇਨ, ਉਹਨਾਂ ਦੇ ਥਰੂ ਹੀ ਐਂਟਰਟੇਨ ਕਰੀਦਾ ਹੈ। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਖਾਸ ਸ਼ਖਸੀਅਤਾਂ ਪੂਰੇ Punjab ਜਾਂ ਇੰਡੀਆ ਲੈਵਲ ਤੇ ਵੀ ਅਸੀਂ ਅਪਰੋਚ ਕਰਦੇ ਹਾਂ, ਵੀ ਕੁਝ ਐਸੀਆਂ ਸ਼ਖਸੀਅਤਾਂ ਨੂੰ ਬੁਲਾਈਦਾ ਜਿਹੜੇ ਕਿ ਆਫਟਰ ਰਿਟਾਇਰਮੈਂਟ ਕੁਝ ਚੰਗਾ ਸਮਾਜ ਲਈ ਕਰ ਰਹੇ ਹਨ, ਜਾਂ ਜੋ ਬਜ਼ੁਰਗ ਆਪਣੇ ਘਰਾਂ ਦੇ ਵਿੱਚ ਰਿਟਾਇਰਮੈਂਟ ਲਾਈਫ ਦੇ ਵਿੱਚ ਢਹਿੰਦੀ ਕਲਾ ਨੂੰ ਜਾ ਰਹੇ ਨੇ, ਉਹਨਾਂ ਲਈ ਮੋਟੀਵੇਸ਼ਨਲ ਸਾਬਤ ਹੋ ਰਹੇ ਨੇ। ਉਹਨਾਂ ਨੂੰ ਬੁਲਾ ਕੇ ਅਸੀਂ ਸਪੈਸ਼ਲ ਤੌਰ ਤੇ ਉਹਨਾਂ ਨੂੰ ਆੜੀ ਆੜੀ ਫਾਊਂਡੇਸ਼ਨ ਵੱਲੋਂ ਸਨਮਾਨਿਤ ਕੀਤਾ ਜਾਂਦਾ ਹੈ, ਤੇ ਬਾਕੀ ਜੋ ਬਜ਼ੁਰਗ ਹੈ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਇਨਸਪੀਰੇਸ਼ਨ ਮਿਲਦੀ ਹੈ। ਤੇ ਇਸ ਪ੍ਰੋਗਰਾਮ ਦਾ ਇੱਕ ਹੋਰ ਮਕਸਦ ਹੈ ਕਿ ਜ਼ਿੰਦਗੀ ਨੂੰ ਜਿੰਦਾ ਦਿਲੀ ਨਾਲ ਜੀਆ ਜਾਵੇ, ਜੋ ਰਿਟਾਇਰਮੈਂਟ ਲਾਈਫ ਹੈ ਉਸ ਨੂੰ ਬੋਝ ਨਾ ਮੰਨ ਕੇ ਉਸ ਨੂੰ ਇੰਜੋਏ ਕੀਤਾ ਜਾਵੇ। ਤੇ ਜੋ ਕਿ ਅੱਜ ਕੱਲ੍ਹ ਇੱਕ ਆਪਣਾ Punjab ਦਾ ਖਾਸ ਕਰਕੇ ਮੁੱਦਾ ਬਣਿਆ ਹੋਇਆ ਹੈ, ਜੋ ਮਾਈਗ੍ਰੇਸ਼ਨ ਹੋ ਰਹੀ ਹੈ ਤੜਾਤੜ, ਤੇ ਸਾਡੇ ਬਜ਼ੁਰਗ ਜੋ ਇੱਥੇ ਇਕੱਲੇ ਰਹਿ ਜਾਂਦੇ ਨੇ, ਕਿਤੇ ਨਾ ਕਿਤੇ ਉਹ ਇਕੱਲਤਾ ਦਾ ਸ਼ਿਕਾਰ ਹੁੰਦੇ ਨੇ। ਉਸ ਇਕੱਲਤਾ ਨੂੰ ਖਤਮ ਕਰਨ ਲਈ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਦੇ ਥਰੂ ਅਸੀਂ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਦੇ ਹਾਂ ਤੇ ਉੱਥੇ ਉਹਨਾਂ ਨੂੰ ਆਪਸੀ ਜੋ ਹੈ ਮੇਲ ਜੋਲ ਕਰਕੇ ਉਹ ਇਕੱਲਤਾ ਤੋਂ ਕਿਤੇ ਨਾ ਕਿਤੇ ਦੂਰ ਹੁੰਦੇ ਨੇ ਤੇ ਆਪਸੀ ਜੋ ਹੈ ਕਿ ਸਮਾਜਿਕ ਇੱਕ ਉਹਨਾਂ ਦਾ ਤਾਣਾ ਬਾਣਾ ਇੱਕ ਅਲੱਗ ਆਪਦਾ ਬਣਾ ਲੈਂਦੇ ਨੇ ਤੇ ਜੋ ਇਕੱਲਤਾ ਹੈ ਉਸ ਨੂੰ ਦੂਰ ਕਰ ਲੈਂਦੇ ਨੇ। ਤੇ ਇਸ ਪ੍ਰੋਗਰਾਮ ਦੇ ਥਰੂ ਅਸੀਂ ਜਿੰਨੀਆਂ ਵੀ ਪਰਫਾਰਮੈਂਸ ਇਸ ਸਟੇਜ ਤੋਂ ਹੁੰਦੀਆਂ ਨੇ, ਉਹ ਸਾਰੀਆਂ ਹੀ ਬਜ਼ੁਰਗਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਤੇ ਜਿਵੇਂ ਕਿ ਹੁਣ ਤੁਸੀਂ ਦੇਖੋਗੇ, ਬਜ਼ੁਰਗਾਂ ਦੇ ਵੱਲੋਂ ਤਿਆਰ ਕੀਤਾ ਭੰਗੜਾ, ਜਿਹੜਾ ਕਿ ਆੜੀ ਆੜੀ ਫਾਊਂਡੇਸ਼ਨ ਵੱਲੋਂ ਖੁਦ ਤਿਆਰ ਕਰਵਾਇਆ ਗਿਆ ਹੈ, ਉਹ Bathinda ਦੇ ਬਜ਼ੁਰਗਾਂ ਨੂੰ ਇਕੱਠੇ ਕਰਕੇ ਤਿਆਰ ਕਰਵਾਇਆ ਗਿਆ ਤੇ ਉਹ ਬਹੁਤ ਹੀ ਵਧੀਆ ਇੱਕ ਪਰਫਾਰਮੈਂਸ ਹੈ। ਗਿੱਧੇ ਦੀ ਹੁਣ ਤਿਆਰੀ ਹੈ, ਉਹ ਵੀ ਬਜ਼ੁਰਗਾਂ ਵੱਲੋਂ ਪਰਫਾਰਮ ਕੀਤਾ ਜਾਊਗਾ। ਪਹਿਲਾਂ ਅਸੀਂ ਪਿਛਲੇ 5 ਸਾਲਾਂ ਦੇ ਵਿੱਚ ਪ੍ਰੋਫੈਸ਼ਨਲ ਗਰੁੱਪ ਬੁਲਾਉਂਦੇ ਸੀ ਭੰਗੜੇ ਦੇ, ਜਿਵੇਂ ਕਿ ਲੁੱਡੀ, ਝੂਮਰ ਵਗੈਰਾ। ਤਾਂ ਇਸ ਵਾਰ ਅਸੀਂ ਸੋਚਿਆ ਵੀ ਅਸੀਂ ਕਿਉਂ ਨਾ ਆਪਣੇ ਹੀ ਬਜ਼ੁਰਗਾਂ ਨੂੰ ਤਿਆਰ ਕਰੀਏ ਪ੍ਰੋਫੈਸ਼ਨਲ ਟੀਮ ਦੇ ਲਈ। ਹੁਣ ਅੱਗੇ ਤੋਂ ਸਾਡੀ ਟੀਮ ਆੜੀ ਆੜੀ ਦੀ ਖੁਦ ਦੀ ਤਿਆਰ ਹੋ ਗਈ ਹੈ ਤੇ ਇਹ Punjab ਲੈਵਲ ਤੇ ਜਾ ਕੇ ਕਿਤੇ ਨੇ ਕੰਪੀਟੀਸ਼ਨ ਵੀ ਜ਼ਰੂਰ ਲੜਨਗੇ।
ਵਿਸ਼ਵ ਸੀਨੀਅਰ ਸਿਟੀਜ਼ਨ ਦਿਵਸ ਹੈ ਔਰ ਸਾਡੇ ਸ਼ਹਿਰ ਦੀ ਨਿਵੇਕਲੀ ਸੰਸਥਾ ਇੱਕ ਆੜੀ ਆੜੀ ਫਾਊਂਡੇਸ਼ਨ, ਉਹਨਾਂ ਨੇ ਅੱਜ ਇੱਥੇ ਪ੍ਰੋਗਰਾਮ ਦਾ ਆਯੋਜਨ ਕੀਤਾ, ਜਿਸ ਦੇ ਵਿੱਚ ਇਕੱਲੇ ਸ਼ਹਿਰ Bathinda ਤੋਂ ਨਹੀਂ, ਆਸ-ਪਾਸ ਦੇ ਬਜ਼ੁਰਗ ਵੱਡੀ ਗਿਣਤੀ ਦੇ ਵਿੱਚ ਆਏ ਆ। ਬਹੁਤ ਵਧੀਆ ਰੰਗਾ ਰੰਗ ਪ੍ਰੋਗਰਾਮ ਜਿਹੜਾ ਇੱਥੋਂ ਪੇਸ਼ ਕੀਤਾ ਗਿਆ। ਸਰਦਾਰ ਫਿਲਮੀ ਜਗਤ ਦੀ ਵੱਡੀ ਹਸਤੀ ਹੈ ਸੋਹੀ ਸਾਹਿਬ, ਉਹ ਇੱਥੇ ਆਏ ਨੇ। ਸੋ ਮੈਂ ਅੱਜ ਦੇ ਦਿਨ ਤੇ ਨਹੀਂ, ਮੈਂ ਤਾਂ ਹਮੇਸ਼ਾ ਹੀ ਕਹਿੰਦਾ ਕਿ ਸਾਨੂੰ ਸਾਡੇ ਬਜ਼ੁਰਗਾਂ ਦਾ, ਜੋ ਸਾਡੇ ਘਰਾਂ ਦਾ ਸ਼ਿੰਗਾਰ ਹੈ, ਜੋ ਸਾਡੇ ਘਰਾਂ ਦਾ ਮਤਲਬ ਜਿਹਨਾਂ ਨੂੰ ਆਪਾਂ ਜਿੰਦਾ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਹਮੇਸ਼ਾ ਹੀ ਮਾਣ ਸਤਿਕਾਰ ਸਾਨੂੰ ਕਰਨਾ ਚਾਹੀਦਾ। ਸਾਡੀ ਨਵੀਂ ਪੀੜ੍ਹੀ ਨੂੰ, ਜਿਹੜੇ ਅਸੀਂ ਬਜ਼ੁਰਗਾਂ ਤੋਂ ਦੂਰ ਹੋ ਰਹੇ ਹਾਂ, ਸਾਡੀ ਨਵੀਂ ਪੀੜ੍ਹੀ ਨੂੰ ਬਜ਼ੁਰਗਾਂ ਦੇ ਨਾਲ ਜੁੜਨਾ ਚਾਹੀਦਾ, ਉਹਨਾਂ ਤੋਂ ਚੰਗੀਆਂ ਗੱਲਾਂ ਸਿੱਖਣੀਆਂ ਚਾਹੀਦੀਆਂ। ਮੈਂ ਸਟੇਜ ਤੇ ਵੀ ਤੁਹਾਡੇ ਨਾਲ ਗੱਲ ਕੀਤੀ ਹੈ, ਜਿਹੜੀ ਵੀ ਸਾਨੂੰ ਸਿੱਖਿਆ ਸਾਡੇ ਬਜ਼ੁਰਗ ਦਿੰਦੇ ਨੇ, ਉਹ ਸਿੱਖਿਆ ਸਾਨੂੰ ਕਦੋਂ ਵੀ ਨਹੀਂ ਮਿਲ ਸਕਦੀ, ਕਿਸੇ ਕਿਤਾਬ ਤੋਂ, ਕਿਸੇ ਟੀਵੀ ਤੋਂ, ਕਿਸੇ ਰੇਡੀਓ ਤੋਂ ਨਹੀਂ ਮਿਲ ਸਕਦੀ, ਕਿਉਂਕਿ ਜਿਹੜੀ ਉਹ ਸਿੱਖਿਆ ਹੁੰਦੀ ਹੈ, ਉਹ ਸਿੱਖਿਆ ਸਾਡੇ ਬਜ਼ੁਰਗਾਂ ਨੇ ਆਪਣੀ ਲੰਬੀ ਜ਼ਿੰਦਗੀ ਦੇ ਵਿੱਚ ਆਪਣੇ ਪਿੰਡੇ ਤੇ ਹੰਢਾਈ ਹੁੰਦੀ ਹੈ। ਜੋ ਦੁੱਖ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਸਹੇ ਹੁੰਦੇ ਆ, ਉਹ ਚਾਹੁੰਦੇ ਆ ਕਿ ਇਸ ਤਰ੍ਹਾਂ ਦੀ ਸਮੱਸਿਆ ਸਾਡੇ ਬੱਚਿਆਂ ਨੂੰ ਪੇਸ਼ ਨਾ ਆਵੇ। ਇਸ ਕਰਕੇ ਸਾਡੇ ਬਜ਼ੁਰਗ ਸਾਡੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਮਾੜੇ ਕੰਮਾਂ ਤੋਂ ਵਰਜਦੇ ਆ, ਚੰਗੇ ਕੰਮ ਕਰਨ ਵਾਸਤੇ ਪ੍ਰੇਰਦੇ ਆ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਲੋਕਾਂ ਨੂੰ, ਸਾਡੇ ਬੱਚਿਆਂ ਨੂੰ, ਸਾਡੀ ਨਵੀਂ ਪੀੜ੍ਹੀ ਨੂੰ, ਆਪਣੇ ਬਜ਼ੁਰਗਾਂ ਦੇ ਨਾਲ ਜੁੜੋ, ਉਹਨਾਂ ਦੇ ਗੋਡੇ ਦੇ ਕੋਲ ਬੈਠਿਆ ਕਰੋ, ਉਹਨਾਂ ਦੇ ਦੁੱਖ ਸੁੱਖ ਦੇ ਹਾਮੀ ਬਣੋ, ਉਹਨਾਂ ਦੇ ਨਾਲ ਗੱਲਾਂ ਕਰੋ, ਕਿਉਂਕਿ ਜੇਕਰ ਅੱਜ ਅਸੀਂ ਸਾਡੇ ਬਜ਼ੁਰਗਾਂ ਦਾ ਸਤਿਕਾਰ ਕਰਾਂਗੇ ਤਾਂ ਹੀ ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਕਿਉਂਕਿ ਕੱਲ੍ਹ ਨੂੰ ਅਸੀਂ ਵੀ ਬਜ਼ੁਰਗ ਹੋਣਾ, ਤਾਂ ਹੀ ਜਿਹੜੇ ਸਾਡੇ ਬੱਚੇ ਆ ਉਹ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਸਤਿਕਾਰ ਕਰਨਗੇ। ਮੈਂ ਅੱਜ ਦੇ ਦਿਨ ਤੇ ਸਾਰੇ ਬਜ਼ੁਰਗਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ ਕਿ ਉਹ ਤੰਦਰੁਸਤ ਰਹਿਣ, ਖੁਸ਼ ਰਹਿਣ, ਪਰਮਾਤਮਾ ਉਹਨਾਂ ਨੂੰ ਸਿਹਤਯਾਬੀ ਜਿਹੜੀ ਹੈਗੀ ਆ ਉਹ ਬਖਸ਼ੇ। ਤੇ ਨਾਲ ਦੀ ਨਾਲ ਜੋ ਆੜੀ ਆੜੀ ਫਾਊਂਡੇਸ਼ਨ ਹੈ, ਉਹਨਾਂ ਦੇ ਸਾਰੇ ਪ੍ਰਬੰਧਕਾਂ ਦਾ, ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਨਿਵੇਕਲਾ ਤੇ ਉਸਾਰੂ ਜਿਹੜਾ ਪ੍ਰੋਗਰਾਮ ਹੈ ਉਹ ਅੱਜ ਦੇ ਦਿਨ ਤੇ ਸਾਡੇ ਸ਼ਹਿਰ ਨਿਵਾਸੀਆਂ ਦੀ ਸੇਵਾ ਦੇ ਵਿੱਚ ਭੇਂਟ ਕੀਤਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।